ਤੁਸੀਂ ਦੇਖ ਸਕਦੇ ਹੋ ਇਹ ਸੈਂਕੜੇ ਪੁਲਿਸ ਫੋਰਸ ਦੇ ਜਵਾਨ ਅੱਜ ਇੱਥੇ ਖੇਤ ਦੇ ਵਿੱਚ ਪਹੁੰਚੇ ਨੇ, ਜਿਹੜੇ ਸੀਨੀਅਰ ਪੁਲਿਸ ਅਧਿਕਾਰੀ, ਸਿਵਲ ਅਧਿਕਾਰੀ ਉਹਨਾਂ ਦੇ ਨਾਲ ਨੇ। ਔਰ ਅੱਜ ਇੱਥੇ ਕੋਈ ਚਿੱਟੇ ਦੇ ਉੱਪਰ ਕਾਸੋ ਆਪਰੇਸ਼ਨ ਨਹੀਂ ਹੋ ਰਿਹਾ ਤੇ ਨਾ ਹੀ ਕਿਸੇ ਅੱਤਵਾਦੀ ਨੂੰ ਫੜਨ ਦੇ ਲਈ ਇਹ ਸੈਂਕੜੇ ਪੁਲਿਸ ਫੋਰਸ ਦੇ ਜਵਾਨ ਪਹੁੰਚੇ ਨੇ। ਮਸਲਾ ਹੈ ਇੱਕ ਖਾਲ ਦਾ, ਔਰ ਇਹ ਖਾਲ ਪਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਸੈਂਕੜੇ ਪੁਲਿਸ ਮੁਲਾਜ਼ਮ, ਜਿੱਧਰ ਤੁਸੀਂ ਦੇਖ ਸਕਦੇ ਹੋ ਚਾਰ ਚਫੇਰੇ ਪੁਲਿਸ ਫੋਰਸ ਹੀ ਪੁਲਿਸ ਫੋਰਸ ਇਸ ਖੇਤ ਦੇ ਵਿੱਚ ਨਜ਼ਰ ਆ ਰਹੀ ਹੈ। ਇੱਧਰ ਵੀ, ਇੱਧਰ ਵੀ, ਔਰ ਉਧਰ ਪਿੱਛੇ ਸੜਕ ਤੇ ਜਿਹੜੀ ਲੇਡੀ ਪੁਲਿਸ ਫੋਰਸ ਹੈ ਉਹ ਵੀ ਕਾਫੀ ਮਾਤਰਾ 'ਚ ਤਦਾਦ ਹੈ। ਸਿਵਲ ਪ੍ਰਸ਼ਾਸਨ ਵੀ ਨਾਲ ਹੈ, ਪੁਲਿਸ ਪ੍ਰਸ਼ਾਸਨ ਵੀ ਹੈ। ਔਰ ਮਸਲਾ ਕੀ ਹੈ? ਮਸਲਾ ਹੈ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਕਾਫੀ ਜਿਹੜੇ ਕਿਸਾਨ ਨੇ ਉਹਨਾਂ ਨੇ ਖਾਲ ਕਹੀਆਂ ਦੇ ਨਾਲ ਖੱਟਣਾ ਸ਼ੁਰੂ ਕਰ ਦਿੱਤਾ ਹੈ। ਔਰ ਇੱਕ ਛੋਟਾ ਜਿਹਾ ਕੰਮ ਜਿਹੜਾ ਪਿੰਡ ਵਾਲੇ ਸਮਝਦਾਰੀ ਦੇ ਨਾਲ ਮਿਲ ਬੈਠ ਕੇ ਹੱਲ ਕਰ ਸਕਦੇ ਸੀ, ਜਦੋਂ ਨਹੀਂ ਕੀਤਾ ਗਿਆ ਤਾਂ ਫਿਰ ਪੁਲਿਸ ਫੋਰਸ ਨੂੰ ਇੰਨੀ ਵੱਡੀ ਤਾਦਾਦ ਦੇ ਵਿੱਚ ਆਉਣਾ ਪਿਆ। ਇੱਕ ਧਿਰ ਕਹਿੰਦੀ ਹੈ ਕਿ ਸਾਡੇ ਖੇਤ ਦੇ ਵਿੱਚੋਂ ਦੋ ਖਾਲ ਧੱਕੇ ਨਾਲ ਟਪਾਏ ਜਾ ਰਹੇ ਆ, ਤੇ ਦੂਜੀ ਧਿਰ ਕਹਿੰਦੀ ਹੈ ਕਿ ਸਾਨੂੰ ਪਾਣੀ ਨਹੀਂ ਮਿਲ ਰਿਹਾ, ਸਾਡੇ ਵਾਹਣ ਬੰਜਰ ਹੋ ਰਹੇ ਨੇ, ਔਰ ਦੂਜੀ ਧਿਰ ਧੱਕੇ ਨਾਲ ਪਾਣੀ ਸਾਡਾ ਰੋਕ ਰਹੀ ਹੈ। ਸੋ ਤੁਹਾਡੇ ਸਾਹਮਣੇ ਦੋਨਾਂ ਧਿਰਾਂ ਦਾ ਪੱਖ ਸੁਣਾਵਾਂਗੇ ਔਰ ਤੁਸੀਂ ਫੈਸਲਾ ਕਰਿਓ। ਸੰਗਤ, ਲੋਕ ਲੋਕਤੰਤਰ ਦੇ ਵਿੱਚ ਵੱਡੀ ਚੀਜ਼ ਹੁੰਦੇ ਨੇ, ਤਾਂ ਤੁਸੀਂ ਫੈਸਲਾ ਕਰਕੇ ਆਪਣੇ ਕਮੈਂਟਾਂ 'ਚ ਦੱਸੋਗੇ ਕਿ ਕਿਹਦੀ ਗੱਲ ਤੁਹਾਨੂੰ ਵੱਧ ਠੀਕ ਲੱਗਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਜੀ,
ਹਾਈ ਕੋਰਟ ਦਾ ਆਰਡਰ ਹੈ, ਉਹਨਾਂ ਨੇ ਡੀਸੀ ਸਾਹਿਬ ਨੂੰ ਪ੍ਰੋਵੀਜ਼ਨ ਦਿੱਤੀ ਹੈ, ਡੀਸੀ ਸਾਹਿਬ ਦੇ ਸਪੀਕਿੰਗ ਆਰਡਰ ਨੇ, ਉਹਦੇ 'ਚ ਅਸੀਂ ਨੇ ਖਾਲ ਬਹਾਲ ਕਰਾ ਕੇ ਜਾਣਾ ਅੱਜ।
ਜੀ, ਤੁਸੀਂ ਸੁਣਿਆ ਤਹਿਸੀਲਦਾਰ ਸਾਹਿਬ ਕਹਿੰਦੇ ਨੇ ਕਿ ਹਾਈ ਕੋਰਟ ਦੇ ਆਰਡਰ ਨੇ ਔਰ ਡੀਸੀ ਸਾਹਿਬ ਦੀ ਸਪੈਸ਼ਲ ਆਰਡਰ ਨੇ ਕਿ ਇਹ ਖਾਲ ਜਿਹੜਾ ਉਹ ਪਵਾਇਆ ਜਾਵੇ। ਔਰ ਆਪਾਂ ਇੱਧਰ ਪੁਲਿਸ ਅਧਿਕਾਰੀ, ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਪੂਰਾ ਮਸਲਾ ਜਿਹੜਾ ਹੈ ਉਹ ਕੀ ਹੈ, ਕਿਉਂਕਿ ਵੱਡੀ ਗਿਣਤੀ ਸਰ ਭਾਰੀ ਪੁਲਿਸ ਫੋਰਸ ਦੇ ਨਾਲ ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਮਸਲਾ ਹੈ ਜੀ ਇਹ ਪੂਰਾ?
ਇਸ ਤਰ੍ਹਾਂ ਸੀਗਾ, ਸਾਨੂੰ ਇਹਦੇ ਸੰਬੰਧੀ ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਕਿ ਮਾਨਯੋਗ ਜਸਟਿਸ ਸ਼੍ਰੀ ਭਾਰਦਵਾਜ ਸਾਹਿਬ ਜੀ ਦੇ ਹੁਕਮ ਹੈਗੇ ਆ ਉਹਨਾਂ ਨੂੰ ਡਾਇਰੈਕਸ਼ਨ ਹੋਈ ਹੈ ਇਸ ਸੰਬੰਧੀ, ਤੇ ਉਹਦੇ ਸੰਬੰਧ 'ਚ ਪੁਲਿਸ ਮਦਦ ਦੀ ਜਿਹੜੀ ਮੰਗ ਕੀਤੀ ਗਈ ਸੀਗੀ, ਜਿਹਦੇ ਕਰਕੇ ਅਸੀਂ ਅੱਜ ਜਿਹੜਾ ਪੁਲਿਸ ਮਦਦ ਦੇਣ ਲਈ ਤਹਿਸੀਲਦਾਰ ਸਾਹਿਬ ਜਿਹੜੇ ਬਤੌਰ ਡਿਊਟੀ ਮੈਜਿਸਟ੍ਰੇਟ ਹੈ ਇੱਥੇ ਜਿਹੜੇ ਹਾਜ਼ਰ ਹੈ।
ਜੀ ਜੀ, ਹੂੰ ਹੂੰ ਜੀ। ਔਰ ਇਹ ਜਿਹੜੇ ਦੂਜੀ ਧਿਰ ਵਾਲੇ ਕਿਸਾਨ ਨੇ ਜੀ, ਜਿਨ੍ਹਾਂ ਦਾ ਖੇਤ ਆ, ਉਹ ਕਹਿ ਰਿਹਾ ਸਾਡੇ ਨਾਲ ਧੱਕਾ ਹੋ ਰਿਹਾ ਔਰ ਇੱਕ ਖਾਲ ਸਾਡੀ ਜ਼ਮੀਨ ਚੋਂ ਪਹਿਲਾਂ ਤੇ ਦੂਜਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਧੱਕੇ ਨਾਲ ਕਢਵਾ ਰਿਹਾ।
ਨਹੀਂ, ਇਹਦੇ ਵਿੱਚ ਦੇਖੋ ਪੁਲਿਸ ਪ੍ਰਸ਼ਾਸਨ ਦਾ ਜਾਂ ਕਿਸੇ ਐਡਮਿਨਿਸਟ੍ਰੇਸ਼ਨ ਦਾ ਕੋਈ ਰੋਲ ਨਹੀਂ। ਇਹਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਦੇ ਹੁਕਮਾਂ ਦੇ ਅਨੁਸਾਰ ਹੀ ਜਿਹੜੀ ਹੈ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਆ।
ਜੀ ਜੀ ਜੀ। ਆ ਤੁਸੀਂ ਸੁਣਿਆ ਸੀਨੀਅਰ ਪੁਲਿਸ ਅਧਿਕਾਰੀ ਰਜੇਸ਼ ਜੀ ਨੇ ਆਪਣਾ ਪੱਖ ਤੁਹਾਡੇ ਸਾਹਮਣੇ ਰੱਖਿਆ। ਜਿੱਦਾਂ ਪੁਗਾਉਣ ਦੇ ਚੱਕਰ 'ਚ ਅਸੀਂ ਪੰਜਾਬੀ ਉੱਜੜਦੇ ਵੀ ਬਹੁਤ ਰਹੇ ਹਾਂ ਤੇ ਦੂਜਿਆਂ ਨੂੰ ਉਜਾੜਦੇ ਵੀ ਬਹੁਤ ਰਹੇ ਹਾਂ, ਤੇ ਇਸ ਗੱਲ 'ਚ ਅਸੀਂ ਬਹੁਤ ਸ਼ੇਖੀ ਵੀ ਸਮਝਦੇ ਹਾਂ।
ਨਿਆਂ ਤੇ ਇਨਸਾਫ ਨੂੰ ਕਈ ਵਾਰ ਅਸੀਂ ਜਿੱਦਬਾਜ਼ੀਆਂ 'ਚ ਪਾਸੇ ਸੁੱਟ ਦਿੰਨੇ ਆ ਤੇ ਐਦਾਂ ਦਾ ਹੀ ਇੱਕ ਮਾਮਲਾ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਜਿਹੜਾ ਬਠਿੰਡਾ ਦੇ ਤਲਵੰਡੀ ਸਾਬੋ ਤਹਿਸੀਲ ਦੇ ਪਿੰਡ ਗਿਆਨਾ ਦਾ। ਇਹ ਪਿੰਡ ਦੋ ਧੜਿਆਂ ਦੇ ਵਿੱਚ ਇੱਕ ਖਾਲ ਦੇ ਮੁੱਦੇ ਦੇ ਉੱਪਰ ਪਾਟਿਆ ਪਿਆ। ਇੱਕ ਕਿੱਲੇ ਦਾ, ਦੋ ਕਿੱਲੇ ਦਾ ਇੱਕ ਖਾਲ ਹੈ, ਉਹਨੂੰ ਲੈ ਕੇ ਅੱਧਾ ਪਿੰਡ ਇੱਧਰ ਤੇ ਅੱਧਾ ਇੱਧਰ ਹੋਇਆ ਪਿਆ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਇਸ ਮਸਲੇ ਦੇ ਵਿੱਚ ਇਨਵੋਲਵ ਹੈ, ਸ਼ਾਮਲ ਹੈ ਔਰ ਪੁਲਿਸ ਕਾਫੀ ਵੱਡੀ ਤਾਦਾਦ ਦੇ ਵਿੱਚ ਅੱਜ ਇਸ ਪਿੰਡ ਦੇ ਵਿੱਚ ਇੱਥੇ ਆਈ ਹੋਈ ਸੀ। ਪਰ ਮਸਲਾ ਕੀ ਹੈ, ਦੋਵੇਂ ਪੱਖ ਤੁਹਾਨੂੰ ਸੁਣਾਵਾਂਗੇ, ਪ੍ਰਸ਼ਾਸਨ ਕੀ ਕਹਿੰਦਾ ਇਹ ਵੀ ਦਿਖਾਵਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ, ਬਾਈ ਜੀ, ਕੀ ਮਸਲਾ ਹੈ ਕਿ ਤੁਹਾਡਾ ਪਿੰਡ ਖਾਲ ਦੇ ਮੁੱਦੇ ਤੇ ਦੋ ਧੜਿਆਂ 'ਚ ਪਾਟਿਆ ਪਿਆ?
ਇਹ ਮਸਲਾ ਸਾਡਾ ਇਹ ਹੈ ਜੀ, ਸਾਡੇ ਕੋਲੇ ਨਾ ਜਿਹੜਾ ਇੱਥੇ ਸਾਢੇ ਅੱਠ ਸੌ ਕਿੱਲੇ ਦਾ ਪਾਣੀ ਹੈ, ਦੂਜੀ ਪਾਰਟੀ ਨੇ ਜੋ ਬਿਆਲੀ ਬਿਆਲੀ ਇੱਕ ਸੌ ਵਾਲਿਆਂ ਦਾ ਜਿਹੜਾ ਮੋਘਾ ਹੈਗਾ ਉਹ ਹਰਿਆਣੇ ਚੋਂ ਚੱਲ ਰਿਹਾ ਹੈਗਾ।
ਹੂੰ ਹੂੰ
ਉਹਨਾਂ ਨੇ ਸਾਡੇ ਜਿਹੜਾ ਮ- ਆਪਣੇ ਪੈਕਸੂ ਦਾ ਚੌਵੀ ਤੋਂ ਪੰਜਾਹ ਚੋਂ ਇਹਨਾਂ ਨੇ ਮੋਘਾ ਕੇ ਮਨਜ਼ੂਰ ਕਰਵਾ ਲਿਆ ਦੂਜੀ ਪਾਰਟੀ ਨੇ, ਜੋ ਕਿ ਸਾਡੇ ਕੋਲ ਇੱਕ ਮੋਘਾ ਸੀ, ਹਾਂਜੀ।
ਹੂੰ ਮਤਲਬ ਪਹਿਲਾਂ ਤੁਹਾਡਾ ਇੱਕ ਮੋਗਾ ਚੱਲਦਾ ਸੀ, ਫਿਰ ਹੁਣ ਇੱਕ ਮੋਗਾ ਹੋਰ ਮਨਜ਼ੂਰ ਕਰਾ ਲਿਆ।
ਹੋਰ ਮਨਜ਼ੂਰ ਕਰਾ ਕੇ ਐਕਸ਼ਨ ਰਾਮ ਨੇ ਮੋਘਾ ਲਾ ਕੇ ਬੰਦ ਕਰਤਾ ਜੀ ਉਹ, ਜਿਹਦਾ ਕਿ ਨਾ ਤਾਂ ਅੱਗੇ ਖਾਲ ਦਾ ਪ੍ਰਬੰਧ ਹੋਇਆ ਜੀ ਦੂਜੀ ਪਾਰਟੀ ਤੋਂ, ਨਾ ਹੀ ਕਿਸੇ ਕੋਈ ਬਾਰੀ ਦਾ ਪ੍ਰਬੰਧ ਹੋਇਆਗਾ ਤੇ ਮੋਘਾ ਉਹ ਲੱਗਿਆ ਪਿਆਗਾ।
ਹੂੰ ਹੂੰ
ਤੇ ਜਿਹੜਾ ਮਤਲਬ ਇਹਨਾਂ ਨੇ ਪ੍ਰਸ਼ਾਸਨ ਨੇ ਸਾਡੀ ਮਿੰਤੀ ਕਰਕੇ ਗਿਆ ਸੀਗਾ, ਜੋ ਕਿ ਤਿੰਨ ਸੌ ਉੱਨੀ ਤੇ ਤਿੰਨ ਸੌ ਬਾਈ ਇਹਦੀ ਕਬਜ਼ਾ ਕਾਰਵਾਈ ਕਰਕੇ ਪ੍ਰਸ਼ਾਸਨ ਨੇ ਪੰਚਾਇਤ ਨੂੰ ਖਾਲ ਪਾ ਕੇ ਸੌਂਪਤਾ ਸੀਗਾ ਕੱਚਾ।
ਹੂੰ ਹੂੰ
ਉਦੋਂ ਬਾਅਦ ਜਿਹੜਾ ਸਾਡਾ ਮੇਨ ਮਸਲਾ ਹੈ, ਇਹ ਜਿਹੜਾ ਸਾਡਾ ਖਾਲ ਚੱਲ ਰਿਹਾ ਬਾਰਬੰਦੀ ਦੇ ਵਿੱਚ ਦੋ ਸੌ ਤੀਹ ਬਟਾ ਇੱਕ, ਜੋ ਕਿ ਗੁਰਮੇਲ ਸਿੰਘ ਵਗੈਰਾ ਨੂੰ ਪਾਣੀ ਜਾਂਦਾ ਇਹਦਾ, ਇਹਦੀ ਬਾਰਬੰਦੀ ਵੱਜੀ ਹੋਈ ਹੈ, ਭਰਾਈ ਲੱਗੀ ਹੋਈ ਹੈ, ਮਜਰਾਈ ਲੱਗੀ ਹੋਈ ਹੈ, ਜੋ ਕਿ ਗਿਆਰਾਂ ਫੁੱਟ ਜਗ੍ਹਾ ਦੇ ਵਿੱਚ ਖਾਲ ਹੈ, ਇਹ ਮੌਕੇ ਤੇ ਖਾਲ ਚੱਲੀ ਜਾਂਦਾ ਹੈ।
ਹੂੰ ਹੂੰ ਹੂੰ
ਜਿਹੜੀ ਦੂਜੀ ਧਿਰ ਹੈ, ਅ, ਦੂਜੀ ਧਿਰ ਨੂੰ ਇਹ ਖਾਲ ਦੇ ਵਿੱਚ ਦੀ ਪਾਉਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਪ੍ਰਸ਼ਾਸਨ ਨੇ।
ਹੂੰ
ਜਿਹੜਾ ਪ੍ਰਸ਼ਾਸਨ ਉਹ ਬਾਰ-ਬਾਰ ਸਾਡੇ ਤੇ ਚੜ੍ਹ ਕੇ ਆ ਜਾਂਦਾ ਵੀ ਇੱਥੋਂ ਵੀ ਖਾਲ ਪਾਉਣਾ ਹੈ, ਜੋ ਕਿ ਖਾਲ ਦੀ ਜਗ੍ਹਾ ਦੂਜਾ ਖਾਲ ਪਾਉਣ ਦੀ ਜਗ੍ਹਾ ਹੈ ਨਹੀਂ ਗੀ ਗਿਆਰਾਂ ਫੁੱਟ ਦੇ ਵਿੱਚ, ਤੇ ਪ੍ਰਸ਼ਾਸਨ ਆ ਕੇ ਬਾਰ-ਬਾਰ ਬਲਜੀਤ ਸਿੰਘ ਦੇ ਬਾਣ ਦੇ ਵਿੱਚ ਦੀ ਖਾਲ ਪਵਾ ਦਿੰਦਾ ਹੈ।
ਹੂੰ ਹੂੰ ਹੂੰ
ਤੇ ਜੋ ਇਹ ਕਿਸਾਨ ਹੈ ਜਿਨ੍ਹਾਂ ਵੀ ਦੀ ਧੱਕਾ ਹੋ ਰਿਹਾ ਜੀ, ਇਹ ਆਤਮ ਹੱਤਿਆ ਵੀ ਕਰ ਸਕਦੇ ਆ ਜੀ। ਇਹਨਾਂ ਨੂੰ ਅਸੀਂ ਰੋਕ ਰਹੇ ਹਾਂ ਜੀ, ਦੂਜੇ ਭਰਾ ਵੀ ਇਹ ਕੰਮ ਨਹੀਂ ਕਰਨਾ, ਉਹ ਆਤਮ ਹੱਤਿਆ ਕਰਨ ਲਈ ਵੀ ਮਜਬੂਰ ਕਰਤੇ ਜੀ। ਦੋ ਦੋ ਚਾਰ ਚਾਰ ਕਿੱਲੇ ਬਾਣ ਆ ਜੀ ਉਹਨਾਂ ਕੋਲ, ਇਹ ਲਤੜ ਜਾਂਦੇ ਆ ਜੀ।
ਹੂੰ
ਸਾਡੀ ਤਾਂ ਕੋਈ ਨਹੀਂ ਸੁਣ ਰਿਹਾ ਜੀ। ਡੀਸੀ ਤੱਕ ਅਸੀਂ ਵਗ ਗਏ ਜੀ, ਹੋਰ ਮਹਿਕਮਿਆਂ ਨੂੰ ਅਸੀਂ ਸਾਰਾ ਪ੍ਰਸ਼ਾਸਨ ਨੂੰ ਦੱਸਤਾ ਜੀ, ਸਾਡੀ ਕੋਈ ਸੁਣ ਹੀ ਨਹੀਂ ਰਿਹਾ ਜੀ।
ਹੂੰ ਅੱਛਾ ਬਾਈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਫੇਰ ਪੁਲਿਸ ਪ੍ਰਸ਼ਾਸਨ ਆ ਰਿਹਾ ਹੈ, ਜੇ ਹੁਣ ਫੇਰ ਆ ਕੇ ਉਹ ਖਾਲ ਪਾਉਣਗੇ ਤਾਂ ਤੁਸੀਂ ਕੀ ਕਰੋਗੇ?
ਅਸੀਂ ਤਾਂ ਸਾਡੇ ਕੋਲ ਕੱਸ ਗਏ ਜੀ, ਸਾਡੇ ਕੋਲ ਤਾਂ ਜਾਂ ਅਸੀਂ ਅੱਗ ਲਾ ਕੇ ਮੱਚਾਂਗੇ ਜਾਂ ਸਪਰੇਅ ਪੀਵਾਂਗੇ, ਸਾਡੇ ਕੋਲ ਤਾਂ ਇਹੀ ਗੱਲ ਹੈ, ਜਾਂ ਕਤਲ ਹੋਣਗੇ।
ਹੂੰ
ਅਸੀਂ ਤਾਂ ਮਜਬੂਰ ਆ, ਭੁੱਖੇ ਮਰਦੇ, ਅਸੀਂ ਤਾਂ ਕੁਝ ਵੀ ਕਰ ਸਕਦੇ ਹਾਂ।
ਹੂੰ ਹੂੰ
ਸਾਡੀ ਬੇਨਤੀ ਹੈ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਸਾਡੇ ਨਾਲ ਧੱਕਾ ਨਾ ਕਰੋ, ਸਾਨੂੰ ਨਾ ਮਾਰੋ।
ਇਹ ਪ੍ਰਸ਼ਾਸਨ ਨਹੀਂ ਹਟਦਾ, ਨਹੀਂ ਟਲਦਾ। ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸਟੇ ਨਹੀਂ, ਸਾਡੀ ਕੋਈ ਇਹਨਾਂ ਨੇ ਬਾਹਰ ਨਹੀਂ ਦੇਖਣਾ, ਸਾਡੀ ਫਸਲ ਨਹੀਂ ਦੇਖਣੀ। ਸਾਡੇ ਤੇ ਇਹ ਮਤਲਬ ਵੀ ਧੱਕੇ ਨਾ ਕਰਦੇ ਆ। ਜੇਸੀਬੀਆਂ ਚਲਾਤੀਆਂ ਇਹਨਾਂ ਨੇ, ਫਿਰ ਸਾਡੇ ਕੋਲ ਪ੍ਰੂਫ ਹੈ, ਸਾਰਾ ਕੁਝ ਹੈ। ਕੋਈ ਮਿੰਤੀ ਨਹੀਂ ਕਿਸੇ ਚੀਜ਼ ਦੀ, ਕੋਈ ਗਿਣਤੀ ਨਹੀਂ। ਅਸੀਂ ਆਪਦੇ ਬੰਨ ਦੀ ਮਿੰਤੀ ਕਰਾਈ ਬੈਠੇ, ਠੱਡੇ ਲਈ ਬੈਠੇ ਆ। ਠੱਡਿਆਂ ਦੇ ਉਰਲੇ ਪਾਸੇ ਆ ਕੇ ਵੀ ਖਾ ਖਾਲ ਪਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਖਾਲ ਢਾਇਆ ਵੀ ਹੈ, ਦੋ ਦੋ ਹਫ਼ਤੇ ਹੋ ਗਏ ਤੇ ਪ੍ਰਸ਼ਾਸਨ ਆਇਆ ਸੀਗਾ, ਅਸੀਂ ਆਪਣਾ ਦਿਖਾ ਕੇ ਉਹਨਾਂ ਨੂੰ ਢਵਾਇਆਗਾ ਖਾਲ ਮੌਕੇ ਤੇ। ਦੁਬਾਰਾ ਅੱਜ ਫੇਰ ਪਾਉਣ ਆਉਂਦੇ ਆ। ਪਹਿਲਾਂ ਪੁਲਿਸ ਮੁੜ ਗਈ, ਦੁਬਾਰੇ ਕਿਤੇ ਸਾਨੂੰ ਕੋਰਟ 'ਚ ਸੱਦ ਲੈਂਦੇ ਆ ਆਪਣਾ, ਸੌਰੀ, ਕਿਤੇ ਸਾਨੂੰ ਥਾਣੇ 'ਚ ਸੱਦ ਲੈਂਦੇ ਆ, ਸਾਨੂੰ ਕਿਤੇ ਡਿਪਟੀ ਸੱਦ ਲੈਂਦਾ, ਸਾਨੂੰ ਕਿਤੇ ਐਸਐਸਪੀ ਸੱਦ ਲੈਂਦਾ, ਪਰ ਸਾਡੇ ਪੱਲੇ ਕੋਈ ਕੁਝ ਨਹੀਂ ਪਾਉਂਦਾ ਜੀ। ਸਾਨੂੰ ਕਹਿੰਦੇ ਵੀ ਤੁਸੀਂ ਧੱਕੇ ਨਾਲ, ਕਹਿੰਦੇ ਵੀ ਰਾਜੀ ਬੰਦਾ ਕਰੋ, ਰਾਜੀ ਬੰਦਾ ਕਰੋ, ਤੁਹਾਡੀ ਇੱਕ ਪਿੰਡ ਹੈ, ਜੇ ਹੈ ਉਹ ਹੈ। ਪਰ ਮੇਨ ਦਾ ਰੌਲਾ ਇਹ ਜੀ, ਸਾਡੇ ਕੋਲੇ ਪਾਣੀ ਹੈ ਨਹੀਂ। ਐਕਸ਼ਨ ਨੇ
ਤੁਹਾਡਾ ਇੱਕ ਪਿੰਡ ਆ, ਵਾਕਿਆ ਹੀ ਤੁਹਾਨੂੰ ਬਹਿ ਕੇ ਨਿਬੇੜਾ ਕਰ ਲੈਣਾ ਚਾਹੀਦਾ ਦੋਵਾਂ ਧਿਰਾਂ ਨੂੰ।
ਬਹਿ ਕੇ ਨਿਬੇੜਾ ਤਾਂ ਹੀ ਸਾਡਾ ਹੁੰਦਾ ਨਹੀਂ, ਸਾਡੇ ਕੋਲ ਪਾਣੀ ਹੈ ਨਹੀਂ ਨਾ। ਸਾਡੇ ਬੋਰਾਂ ਦੇ ਥੱਲੇ ਪਾਣੀ ਮਾੜੇ ਐ, ਸਾਡੇ ਟੇਲ ਤੇ ਟੇਲ ਪੈਂਦੀ ਸੀ ਚੌਵੀ ਸੌ ਪੰਜਾਹ ਦੀ। ਐਕਸ਼ਨ ਨੇ ਮੋਗਾ ਲਾਤਾ, ਮੋਗਾ ਲਾ ਕੇ ਬੰਦ ਕਰਤਾ, ਨਾ ਤਾਂ ਪਿੱਛੋਂ ਹੈਡ ਵਧਾਈ ਐ ਕੋਈ ਵੀ। ਪਾਣੀ ਸਾਡਾ ਪਾਣੀ ਸਾਡੇ ਕੋਲ ਰਹਿ ਜੇ ਸਾਢੇ ਅੱਠ ਸੌ ਕਿੱਲੇ ਦਾ, ਇਹਨਾਂ ਦਾ ਪਾਣੀ ਵੱਧ ਵੱਧ ਕੇ ਆਏ, ਸਾਨੂੰ ਕੀ ਇਤਰਾਜ਼ ਹੈ? ਜਿੱਥੋਂ ਦੇ ਇਹਨਾਂ ਦਾ ਖਾਲ ਸਰਕਾਰੀ ਖਾਤਾਂ ਵੀ ਦੀ ਖਾਲ ਪੈਂਦਾ ਆਪਦਾ ਪਾ ਲੈਣ, ਪਰ ਸਾਡੀ ਜ਼ਮੀਨ ਦੇ ਵਿੱਚ ਦੀ ਖਾਲ ਨਾ ਪਾਉਣ, ਸਾਨੂੰ ਇਹੀ ਇਤਰਾਜ਼ ਹੈ, ਜੋ ਕਿ ਸਾਡੇ ਬੋਰਾਂ ਦੇ ਥੱਲੇ ਪਾਣੀ ਬਹੁਤ ਮਾੜੇ ਹੈ।
ਨਹੀਂ, ਪਾਣੀ ਜੇ ਤੁਹਾਡੇ ਕੋਲ ਨਹੀਂਗਾ, ਪਾਣੀ ਤਾਂ ਦੂਜੀ ਧਿਰ ਕੋਲੇ ਵੀ ਨਹੀਂ ਹੋਣਾ। ਤੇ ਜੇ ਤੁਸੀਂ ਦੋਨੇ ਧਿਰਾਂ ਬਹਿ ਕੇ ਆਪਸ ਵਿੱਚ ਸਹਿਮਤੀ ਦੇ ਨਾਲ ਫੈਸਲਾ ਕਰ ਲਓ ਤਾਂ।
ਪਾਣੀ ਉਹਨਾਂ ਕੋਲੇ ਹੈਗਾ ਜੀ, ਬਿਆਲੀ ਇੱਕ ਸੌ ਮੋਗਾ ਲੱਗਿਆ ਹੋਇਆ ਜੀ ਉਹਨਾਂ ਦਾ ਪਾਣ ਪਾਣੀ, ਉਹਨਾਂ ਦੀ ਫਸਲ ਪਲਦੀ ਹੈ, ਉਹਨਾਂ ਕੋਲੇ ਪਾਣੀ ਹੈਗਾ। ਭਾਖੜਾ ਚੋਂ ਮੋਗਾ ਆਪਣਾ, ਸੌਰੀ, ਸੂਆ ਆਉਂਦਾਗਾ, ਕਿੌਲ ਪਿੰਡ ਹੈ, ਉੱਥੋਂ ਮੋਗਾ ਆਉਂਦਾ। ਸਾਡੇ ਕੋਲੇ ਮੋਗੇ ਦੀ ਫੋਟੋਆਂ ਹੈਗੀਆਂ, ਚੱਲਦੇ ਖਾਲ ਦੀ ਵੀਡੀਓ ਵੀ ਹੈਗੀ ਹੈ ਅੱਜ ਦੀ।
ਬਾਕੀ ਮੌਕਾ
ਉਹਨਾਂ ਦਾ ਮੌਕਾ ਦੇਖਿਆ ਜਾਵੇ ਸਾਡੇ ਬਾਣਾਂ ਦਾ ਜੀ, ਸਾਡੇ ਬਾਣ ਦੇਖ ਲੈਣ ਤੇ ਉਹਨਾਂ ਦੇ ਜਿਹੜੇ ਬਿਆਲੀ ਵਾਲੇ ਉਹਨਾਂ ਦੇ ਬਾਣ ਦੇਖ ਲੈਣ। ਉਹਨਾਂ ਦੇ ਝੋਨਾ ਲੱਗਿਆ ਪਿਆ, ਲਾਈ ਤਾਂ ਅਸੀਂ ਵੀ ਬੈਠੇ ਆ, ਪਰ ਸਾਨੂੰ ਨਹੀਂ ਆਸ ਵੀ ਸਾਡੇ ਨਰਮਾ ਹੋ ਜੂ ਜਾਂ ਸਾਡੇ ਝੋਨਾ ਹੋ ਜੂ। ਇਹ ਤਾਂ ਜਵਾਕ ਸਾਡੇ ਭੁੱਖੇ ਮਰਦੇ ਆ। ਸਾਡੇ ਨਾਲ ਇੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ, ਰਿਫਾਈਨਰੀ ਦੇ ਵਿੱਚ ਦਿਹਾੜੀਆਂ ਕਰਦੇ ਜੀ ਅਸੀਂ ਤਾਂ। ਇਧਰੋਂ ਪ੍ਰਸ਼ਾਸਨ ਆਇਆ ਤਾਂ ਸਾਡਾ ਪੰਜ ਸੌ ਰੁਪਏ ਉਧਰੋਂ ਵੀ ਮਰ ਜਾਂਦਾ ਹੈ, ਅਸੀਂ ਬੱਚੇ ਕਿੱਥੋਂ ਪਾਲ ਗਏ? ਸਾਡੀ ਬੇਨਤੀ ਹੈ ਬਾਰ-ਬਾਰ ਵੀ ਸਾਡੇ ਨਾਲ ਧੱਕਾ ਨਾ ਕਰੋ।
ਬਾਈ ਜੀ, ਕੀ ਮਸਲਾ ਤੁਹਾਡਾ ਇਹ ਜਿਹੜਾ ਰੌਲਾ ਅੱਜ ਖਾਲ ਦਾ?
ਖਾਲ ਦਾ ਮਸਲਾ ਤਾਂ ਜੀ ਗਿਆਰਾਂ ਫੁੱਟ ਸਰਕਾਰੀ ਜਗ੍ਹਾ ਪਈ ਹੈ, ਉਹਦੇ ਵਿੱਚ ਦੀ ਸਾਨੂੰ ਸਰਕਾਰੀ ਖਾਲ ਮਨਜ਼ੂਰ ਹੋ ਗਿਆ। ਇਹ ਇਹਨਾਂ ਨੇ ਨਜਾਇਜ਼ ਕਬਜ਼ਾ ਕਰ ਰੱਖਿਆ ਉਹ ਜਗ੍ਹਾ ਤੇ, ਇਹਨੂੰ ਛੱਡ ਨਹੀਂ ਰਹੇ। ਜੇ ਅਸੀਂ ਖਾਲ ਪਾਉਣੇ ਆ ਤਾਂ ਖਾਲ ਸਾਡਾ ਢਾਹ ਦਿੰਦੇ। ਤੀਜੀ ਵਾਰ ਅੱਜ ਖਾਲ ਪੈ ਰਿਹਾ, ਮਤਲਬ ਵੀ ਉਹ ਢਾਹ ਦਿੰਦੇ। ਅੱਜ ਪ੍ਰਸ਼ਾਸਨ ਦੁਬਾਰੇ ਫੇਰ ਆਇਆ ਮੁਲਾਜ਼ਮ, ਅੱਜ ਫੇਰ ਦੁਬਾਰਾ ਖਾਲ ਪਾਵਾਂਗੇ।
ਠੀਕ ਹੈ। ਤੁਸੀਂ ਦੋਨਾਂ ਧਿਰਾਂ ਦਾ ਪੱਖ ਸੁਣਿਆ, ਉਹ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪਰ ਇਧਰਲੇ ਕਿਸਾਨ ਕਹਿੰਦੇ ਨੇ ਵੀ ਸਾਨੂੰ ਤਾਂ ਟਿੱਪ ਪਾਣੀ ਨਹੀਂ ਮਿਲ ਰਿਹਾ, ਸਾਡੇ ਤਾਂ ਵਾਹਣ ਬੰਜਰ ਹੋਏ ਪਏ ਨੇ।
ਤੁਸੀਂ ਦੋਨੇ ਪੱਖ ਸੁਣੇ ਨੇ, ਹੁਣ ਤੁਸੀਂ ਫੈਸਲਾ ਕਰਨਾ ਹੈ ਕਿ ਕੌਣ ਠੀਕ ਆ ਤੇ ਕੌਣ ਗਲਤ ਆ। ਬਾਕੀ ਇੱਧਰ ਤੁਹਾਨੂੰ ਮੈਂ ਦਿਖਾਉਣਾ, ਵੱਡੀ ਤਦਾਦ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਆਈ ਹੋਈ ਆ। ਤੁਸੀਂ ਇਹ ਦੇਖ ਸਕਦੇ ਹੋ, ਇੰਨੀ ਵੱਡੀ ਤਦਾਦ ਦੇ ਵਿੱਚ ਖੇਤਾਂ ਦੇ ਵਿੱਚ ਇਹ ਪੁਲਿਸ ਫੋਰਸ ਖੜੀ ਆ। ਇੱਥੇ ਵੀ, ਉਹ ਸਾਹਮਣੇ ਵੀ ਦੋ ਤਿੰਨ ਸੌ ਬੰਦਾ ਪੁਲਿਸ ਦਾ ਜਿਹੜਾ ਉਹ ਪਹੁੰਚ ਚੁੱਕਾ ਹੈ। ਔਰ ਅੱਜ ਕੋਈ ਇਹ ਅੱਤਵਾਦੀ ਫੜਨ ਵਾਲਾ ਕੇਸ ਨਹੀਂ ਹੈਗਾ, ਇਹ ਇੱਕ ਖਾਲ ਪਾਉਣ ਦਾ ਕੇਸ ਹੈ। ਔਰ ਮੇਰੀ ਸੰਭਾਲਾ ਦੇ ਵਿੱਚ ਜਦੋਂ ਦਾ ਮੈਂ ਪੈਦਾ ਹੋਇਆ, ਮੈਂ ਪਹਿਲੀ ਵਾਰ ਦੇਖ ਰਿਹਾ ਕਿ ਖਾਲ ਪਾਉਣ ਦੇ ਲਈ ਇੰਨੀ ਪੁਲਿਸ ਫੋਰਸ ਨੂੰ ਆਉਣਾ ਪਿਆ, ਇੰਨੇ ਅਫਸਰਾਂ ਨੂੰ ਆਉਣਾ ਪਿਆ। ਜੇਕਰ ਪਿੰਡ ਵਾਲੇ ਆਪਣੀ ਸਹਿਮਤੀ ਦੇ ਨਾਲ, ਸਮਝਦਾਰੀ ਨਾਲ ਹੀ ਮਸਲਾ ਹੱਲ ਕਰ ਲੈਂਦੇ ਤਾਂ ਸ਼ਾਇਦ ਇਹ ਕੁਛ ਨਾ ਹੁੰਦਾ। ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਪੁਲਿਸ ਫੋਰਸ ਜਿਹੜੀ ਆ ਉਹ ਇੱਥੇ ਲੱਗੀ ਹੋਈ ਆ।